ਵਿੱਚ ਆਪਣੇ ਕਹਿ ਦਿੰਦੇ ਆ ਹਨਾ ਵੀ ਕਣਕ ਦੇ ਵਿੱਚ ਬਈ ਸੁੰਡ ਪੈ ਗਿਆ। ਤੇ ਆਪਣੇ ਵੀ ਹੁਣ ਮੈਂ ਤੁਹਾਨੂੰ ਕਣਕ ਦਿਖਾ ਦਿੰਦਾ ਗਾ। ਆਪਣੇ ਆਪਣੇ ਜਿਹੜੇ ਏਰੀਏ ਨੇ, ਮੰਨ ਲਓ ਵੀ ਇਹ ਖੰਦਾ ਮਿੱਟੀ ਦਾ ਫਰਕ ਆ, ਪਤਾ ਨਹੀਂ ਕਿਵੇਂ ਹੋ ਸਕਦਾ, ਕੁਛ ਵੀ ਹੋ ਸਕਦਾ, ਮਿੱਟੀ ਦਾ ਵੀ ਫਰਕ ਹੋ ਜਾਂਦਾ ਜ਼ਮੀਨ ਦਾ। ਅਤੇ ਕੁਛ ਕੁ ਏਰੀਆ 'ਚ ਬਈ ਕਣਕਾਂ 'ਚ ਸੁੰਡ ਪਿਆ ਗਾ ਜ਼ਰੂਰ। ਅਤੇ ਹੁਣ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੇ ਫੇਸਬੁੱਕ 'ਤੇ ਵੇਖਦੇ ਹੋ ਤਾਂ ਇਸ ਪੇਜ ਨੂੰ ਫੋਲੋ ਕਰ ਦਿਓ। ਅਤੇ ਜਿਹੜਾ ਹੁਣ ਕਣਕਾਂ ਦੇ ਵਿੱਚ ਸੁੰਡ ਪਿਆ ਸੀਗਾ ਬਈ, ਉਹ ਕੁਛ ਕੁ ਏਰੀਆ ਦੇ ਵਿੱਚ ਹੈਗਾ ਗਾ। ਅਤੇ ਵਿੱਚ ਹੀ ਤਾਂ ਮੈਂ ਸੁਣਿਆ ਗਾ ਵੀ ਜਿਹੜੀ ਬਿਜਾਈ ਆਪਣੇ ਕਣਕ ਦੀ ਹੁੰਦੀ ਆ ਆਪਣੇ ਮਸ਼ੀਨ ਨਾਲ, ਉਹ ਜ਼ਮੀਨਾਂ 'ਚ ਵੀ ਦੱਸਦੇ ਆ ਕਹਿੰਦੇ। ਅਤੇ ਸੁਪਰ ਸੀਡਰ ਵਾਲੀਆਂ ਜਿਹੜੀਆਂ ਕਣਕਾਂ ਬੀਜੀ ਨੇ ਜ਼ਮੀਨਾਂ ਦੇ ਵਿੱਚ, ਉਹਨਾਂ 'ਚ ਵੀ ਬਾਈ ਕਹਿੰਦੇ ਹੈਗਾ ਸੁੰਡ। ਅਤੇ ਪਰ ਹੁਣ ਆਪਣੇ ਖੇਤ ਆ, ਹੁਣ ਆਪਣੇ ਖੇਤ ਮੈਂ ਤੁਹਾਨੂੰ ਦੱਸ ਦਿੰਦਾ, ਆਪਣੇ ਖੇਤ ਜਿਹੜੀ ਹੁਣ ਬਿਜਾਈ ਇਹ ਹੋਈ ਵੀ ਆ ਸੁਪਰ ਸੀਡਰ ਦੀ, ਇਹਦੇ ਵਿੱਚ ਤਾਂ ਕੋਈ ਸੁੰਡ ਦੀ ਜਿਹੜੀ ਸੰਭਾਵਨਾ ਉਹ ਹੁਣ ਤੱਕ ਆਈ ਨਹੀਂ ਹੈਗੀ। ਅਤੇ ਆਪਣੀ ਜਿਹੜੀ ਹੁਣ ਕਣਕ ਆ ਗਈ ਮੰਨ ਲਓ, ਉਹਦੇ ਵਿੱਚ ਯੂਰੀਏ ਦੇ ਵਿੱਚ ਆਪਾਂ ਨਾ ਕੋਈ ਕਲੋਰੋ ਵਗੈਰਾ ਨਾ ਕੋਈ ਹੋਰ ਸਾਲਟ ਪਾਇਆ ਗਾ, ਅਤੇ ਉਹਦੀ ਲੋੜ ਨਹੀਂ ਪਈ ਪਾਉਣ ਦੀ। ਅਤੇ ਬਾਕੀ ਹੁਣ ਜਿਹੜੀ ਕਣਕ ਆ ਗਈ, ਉਹ ਮੈਂ ਤੁਹਾਨੂੰ ਵਿੱਚ ਵੜ ਕੇ ਵੀ ਦਿਖਾ ਦਿੰਦਾ। ਅਤੇ ਕਣਕ ਆਪਣੀ ਸਾਰੀ ਵਧੀਆ ਬਾਈ। ਅਤੇ ਹੁਣ ਜਿਵੇਂ ਕਹਿੰਦੇ ਆ ਵੀ ਸੁੰਡ ਪੈ ਗਿਆ, ਹੋ ਸਕਦਾ ਬਾਈ ਮਿੱਟੀ ਦਾ ਕੋਈ ਜ਼ਮੀਨ ਦਾ ਫਰਕ ਹੋਵੇ ਹੈ ਨਾ, ਫੇਰ ਤਾਂ ਹੋ ਸਕਦਾ ਪੈ ਸਕਦਾ ਸੁੰਡ। ਅਤੇ ਆਪਣੀ ਜ਼ਮੀਨ ਦੇ ਵਿੱਚ ਨਹੀਂ ਹੈਗਾ। ਆਪਣੇ ਹੋਰ ਵੀ ਪਿੰਡ 'ਚ ਮੰਨ ਲਓ ਵੀ ਜ਼ਮੀਨਾਂ ਜਿਹੜੀਆਂ ਸੁਪਰ ਸੀਡਰ ਨਾਲ ਬੀਜੀਆਂ ਨੇ, ਉਹਨਾਂ ਦੇ ਵਿੱਚ ਵੀ ਕੋਈ ਹੈ ਨਹੀਂ ਕਿਸੇ ਦੇ ਵੀ ਮਤਲਬ ਸੰਭਾਵਨਾ ਇੱਦਾਂ ਦੀ। ਅਤੇ ਕਣਕ ਸਾਰੀ ਵਧੀਆ ਪਈ ਆ। ਬਾਕੀ ਉੱਧਰ ਵੀ ਦਿਖਾ ਦਿੰਦਾ ਮੈਂ ਪਰਾਂ ਜਾ ਕੇ। ਕੀ ਆ ਵੀਰੇ ਗੱਲ। ਅਤੇ ਹੁਣ ਕੁਛ ਨਾ ਆਪਣੇ ਜਦੋਂ ਕਣਕ ਬੀਜਦੇ ਆ ਉਦੋਂ ਮੰਨ ਲਓ ਵੀ ਕੁਛ ਕੁ ਤਾਂ ਆਪਣੇ ਵੀਰ ਆਪਣੇ ਕਣਕ ਨੂੰ ਦਵਾਈ ਲਾ ਕੇ ਫੇਰ ਬੀਜਦੇ ਆ, ਉਹਨੂੰ ਵੀ ਯਾਨੀ ਕਿ ਸੁੰਡ ਦੀ ਸੰਭਾਵਨਾ ਨਹੀਂ ਹੁੰਦੀ। ਅਤੇ ਵਿੱਚ ਹੁਣ ਕਲੋਰੋ ਹੁਣ ਜਦੋਂ ਪਹਿਲਾ ਪਾਣੀ ਲਾਉਣਾ ਗਾ ਭਰ ਕੇ ਕਿਆਰਾ, ਉਦੋਂ ਬਈ ਜਿਵੇਂ ਝੋਨੇ 'ਚ ਪਾਉਂਦੇ ਆਪਾਂ, ਉਹ ਹਿਸਾਬ ਨਾਲ ਪਾ ਦਿੰਦੇ ਆ ਹੈ ਨਾ ਕਲੋਰੋ। ਅਤੇ ਹੁਣ ਮੈਂ ਤੁਹਾਨੂੰ ਕਣਕ ਦਿਖਾ ਦਿੰਦਾ ਸਾਰੀ, ਕੋਈ ਸੁੰਡ ਦੀ ਕੋਈ ਸੰਭਾਵਨਾ ਨਹੀਂ ਹੈਗੀ। ਅਤੇ ਨਾ ਆਪਾਂ ਕੋਈ ਆ ਕਲੋਰੋ ਪਾਈ ਅੱਜ ਹੈਗੀ ਸੀ, ਪਰਾਲੀ ਵੀ ਫੁੱਲ ਸੀ, ਇਹ ਨਹੀਂ ਹੈਗਾ ਵੀ ਨਹੀਂ ਸੀ ਪਰਾਲੀ, ਪਰਾਲੀ ਹੈਗੀ ਸੀ ਇਹ 'ਚ। ਆਹ ਤੇ ਤੁਸੀਂ ਕਣਕ ਦੇਖ ਲਓ, ਮੈਂ ਤੁਹਾਨੂੰ ਕੈਮਰੇ ਰਾਹੀਂ ਲਾਈਵ ਕੈਮਰੇ ਰਾਹੀਂ ਦਿਖਾਉਣਾ ਗਾ, ਲਾਈਵ ਵੀਡੀਓ ਆ ਸਾਰੀ ਇਹ। ਆਹ ਦੇਖ ਲਓ ਤੁਸੀਂ, ਚੈੱਕ ਕਰ ਲਓ ਸਾਰੀ, ਤੁਹਾਨੂੰ ਕੈਮਰੇ ਰਾਹੀਂ ਦੀਂਦੀ ਆ।
ਤਕਰੀਬਨ ਕਣਕ ਸਾਰੀ ਵਧੀਆ ਗਈ, ਕਿਉਂਕਿ ਜੇ ਸੁੰਡ ਪੈ ਜੇ ਨਾ, ਕਣਕ ਪੀਲੀ ਹੋ ਜਾਂਦੀ ਆ ਅਤੇ ਮੰਨ ਲਓ ਵੀ ਖੱਸੀ ਜਿਹੀ ਹੋ ਜਾਂਦੀ ਆ, ਉਹਦਾ ਅੱਡੀ ਪਤਾ ਲੱਗਣ ਲੱਗ ਜਾਂਦਾ, ਤੁਹਾਡੇ ਸਾਹਮਣੇ ਆ ਸਾਰੀ। ਅਤੇ ਇਸ ਟਾਈਮ ਮਤਲਬ ਕੋਈ ਸੁੰਡ ਦੀ ਸੰਭਾਵਨਾ ਨਹੀਂ ਹੈਗੀ, ਬਹੁਤ ਵਧੀਆ ਕਣਕ ਖੜ੍ਹੀ ਆ। ਅਸੀਂ ਊਂ ਚੈੱਕ ਵੀ ਕਰਕੇ ਦੇਖਿਆ ਸੀਗਾ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈਗਾ। ਚਲੋ ਜੀ ਠੀਕ ਆ, ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਪੇਜ ਨੂੰ ਫੋਲੋ ਕਰ ਲਿਓ। ਫੇਸਬੁੱਕ 'ਤੇ ਦੇਖਦੇ ਹੋ, YouTube 'ਤੇ ਇੱਕ ਹੇਠਾਂ ਲੀਲਾ ਜਿਹਾ ਬਟਨ ਹੁੰਦਾ, ਲਾਲ ਜਿਹਾ ਬਟਨ ਹੁੰਦਾ, ਉਹਨੂੰ ਦੱਬ ਕੇ ਨਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।